ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਭਿੰਡੀ ਦੀ ਸਬਜ਼ੀ ਬਹੁਤ ਸੌਖੇ ਜਿਹੇ ਤਰੀਕੇ ਨਾਲ, ਬਿਲਕੁਲ ਦੇਸੀ ਤਰੀਕਾ, ਜਿਵੇਂ ਪਿੰਡਾਂ ਦੇ ਵਿੱਚ ਭਿੰਡੀ ਬਣਦੀ ਆ। ਤੁਸੀਂ ਦੇਖ ਲਓ ਕਿੰਨੀ ਵਧੀਆ ਜਿਹੜੀ ਆਪਣੀ ਭਿੰਡੀ ਦੀ ਸਬਜ਼ੀ ਆ ਬਣ ਕੇ ਤਿਆਰ ਹੋਈ ਆ। ਸਿਰਫ ਬੇਸਿਕ ਮਸਾਲੇ ਆਪਾਂ ਪਾਵਾਂਗੇ, ਲੂਣ, ਮਿਰਚ, ਹਲਦੀ, ਕਿਸੇ ਵੀ ਹੋਰ ਵਾਧੂ ਮਸਾਲੇ ਦੀ ਆਪਾਂ ਨੂੰ ਲੋੜ ਨਹੀਂ, ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੇ ਵਿੱਚ ਲਾ ਲਿਆ ਗੋਹੇ ਤੇ ਕਾਗਜ਼ ਲਾ ਕੇ ਆਪਾਂ ਅੱਗ ਮਚਾ ਲੈਣੀ ਆ, ਕਿਉਂਕਿ ਜਿਹੜਾ ਚੁੱਲ੍ਹੇ ਵਾਲਾ ਸਵਾਦ ਆ ਉਹ ਗੈਸ ਤੇ ਨਹੀਂ ਆਉਂਦਾ। ਬਹੁਤ ਸੌਖਾ ਤਰੀਕਾ ਸਬਜ਼ੀ ਦਾ, ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ। ਲਓ ਜੀ, ਕੜਾਹੀ ਆਪਾਂ ਰੱਖ ਲਈ ਆ ਤੇ ਇਹਦੇ 'ਚ ਪਾਇਆ ਮੈਂ ਸਰ੍ਹੋਂ ਦਾ ਤੇਲ। ਇਹ ਜਿਹੜਾ ਤੇਲ ਆ ਪਹਿਲਾਂ ਆਪਾਂ ਯੂਜ਼ ਕੀਤਾ ਸੀ, ਪਕੌੜੇ ਬਣਾਏ ਸੀ। ਸੋ ਇੱਥੇ ਮੈਂ ਇਹਨੂੰ ਛਾਣ ਕੇ ਪਾਇਆ। ਇੱਕ ਚਮਚ ਪਾਇਆ ਜੀਰੇ ਦਾ, 2 ਚਮਚੇ ਪਾਏ ਨੇ ਸਰ੍ਹੋਂ ਦਾ ਤੇਲ ਦਾ। ਜਦੋਂ ਵਧੀਆ ਗਰਮ ਹੋ ਗਿਆ ਸੀ, ਉਸ ਤੋਂ ਬਾਅਦ ਆਪਾਂ ਪਾਇਆ ਜੀ ਜੀਰਾ, ਨਾਲ ਹੀ ਇਹ ਤਿੰਨ ਆਪਾਂ ਪਾਏ ਨੇ ਪਿਆਜ਼। ਜੇ ਆਪਾਂ ਮੰਨ ਕੇ ਚੱਲੀਏ ਤਾਂ 300 ਗ੍ਰਾਮ ਹੋਣਗੇ। ਤੇ ਇਹਦੇ ਵਿੱਚ ਪਾਈਆਂ ਨੇ 6-7 ਹਰੀਆਂ ਮਿਰਚਾਂ, ਤੁਸੀਂ ਆਪਣੇ ਹਿਸਾਬ ਨਾਲ ਪਾਉਣੀਆਂ, ਜਿਵੇਂ ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ। ਤੇ ਆਪਾਂ ਇਹਦੇ ਵਿੱਚ ਲਾਲ ਮਿਰਚ ਬਿਲਕੁਲ ਨਹੀਂ ਪਾਉਂਦੇ, ਸੋ ਮੈਂ ਇੱਥੇ ਮਿਰਚਾਂ ਪਾ ਲਈਆਂ, ਕਾਫੀ ਜ਼ਿਆਦਾ ਕੌੜੀਆਂ ਨੇ। ਲਓ ਜੀ, ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ। ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਵੀ ਪਿਆਜ਼ ਤੇ ਜਿਹੜੀ ਭਿੰਡੀ ਆ ਇਕੱਠੀ ਪਾ ਦਿੰਦੇ ਨੇ, ਬਿਲਕੁਲ ਨਹੀਂ ਪਾਉਣੀ। ਪਹਿਲਾਂ ਪਿਆਜ਼ ਦਾ ਜਿਹੜਾ ਆਪਾਂ ਸਾਰਾ ਪਾਣੀ ਉਹਨੂੰ ਸਾੜਨਾ, ਨਹੀਂ ਤਾਂ ਭਿੰਡੀ ਆ ਜਿਹੜੀ ਲੇਸ ਛੱਡ ਜਾਂਦੀ ਆ, ਲਾਲਾਂ ਜਿਹੀਆਂ ਵੀ ਕਹਿ ਦਿੰਦੇ ਨੇ ਉਹਨੂੰ, ਤੇ ਚਿਪਚਿਪੀ ਜੀ ਹੋ ਜਾਂਦੀ ਆ, ਸਟਿੱਕੀ ਜੀ। ਲਓ ਜੀ, ਇੱਥੇ ਨਾਲ ਹੀ ਆਪਾਂ ਰੱਖ ਲਈ ਆ ਛੱਲੀ। ਚੁੱਲ੍ਹੇ 'ਚ ਜਿਹੜੀ ਭੁੱਜੀ ਹੋਈ ਛੱਲੀ ਆ ਉਹਦਾ ਸਵਾਦ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ। ਗੈਸ 'ਤੇ ਉਨੀ ਵਧੀਆ ਨਹੀਂ ਭੁੱਜਦੀ ਜਿੰਨੀ ਚੁੱਲ੍ਹੇ 'ਚ ਭੁੱਜਦੀ ਆ, ਪਰ ਇਹ ਅੱਗ ਵੀ ਬੁਝਾ ਦਿੰਦੀ ਆ। ਚਲੋ ਕੋਈ ਗੱਲ ਨਹੀਂ। ਲਓ ਜੀ, 30% ਪਿਆਜ਼ ਭੁੱਜੇ ਨੇ, ਜ਼ਿਆਦੇ ਨਹੀਂ ਭੁੰਨੇ, ਸਿਰਫ ਆਪਾਂ ਇਹਨਾਂ ਦਾ ਪਾਣੀ ਸਾੜਿਆ ਪਿਆਜ਼ ਦਾ। ਤੇ ਨਾਲ ਆਪਾਂ ਪਾਤੀ ਜੀ ਭਿੰਡੀ। ਉਨੀ ਭਿੰਡੀ ਲਈ ਆਪਾਂ ਉਨੀ ਪਿਆਜ਼ ਲਏ ਨੇ, ਬਿਲਕੁਲ ਬਰਾਬਰ ਦੇ ਲਏ ਨੇ। ਤੁਸੀਂ ਵੱਧ ਘੱਟ ਲੈ ਸਕਦੇ ਹੋ ਜਿਵੇਂ ਤੁਹਾਨੂੰ ਪਸੰਦ ਆ। ਕੋਈ ਆਪਾਂ ਇਹਦੇ ਵਿੱਚ ਬਹੁਤਾ ਤੇਲ ਨਹੀਂ ਪਾਇਆ, ਬਸ ਕੁਛ ਕੁ ਤਰੀਕਾ ਜਿਹਦੇ ਨਾਲ ਆਪਾਂ ਇਹਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਇੱਕ ਤਾਂ ਇਹਨੂੰ ਕਦੇ ਵੀ ਢੱਕਣਾ ਨਹੀਂ, ਜੇ ਤੁਸੀਂ ਇਹਨੂੰ ਢੱਕੋਗੇ ਤਾਂ ਇਹਦਾ ਜਿਹੜਾ ਕਲਰ ਆ ਉਹ ਖਰਾਬ ਹੋ ਜਾਊਗਾ, ਕਾਲਾ ਹੋ ਜਾਊਗਾ, ਗਰੀਨ ਗਰੀਨ ਨਹੀਂ ਰਹਿਣੀ। ਤੇ ਦੂਜਾ ਬਹੁਤ ਹੀ ਜ਼ਿਆਦਾ ਤੇਜ਼ ਅੱਗ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਇਹਨੇ ਥੱਲੇ ਲੱਗਣਾ ਸ਼ੁਰੂ ਕਰ ਦੇਣਾ ਤੇ ਫਿਰ ਜਿਹੜੀਆਂ ਲੇਸ ਆ ਉਹ ਥੱਲੇ ਲੱਗਣੀ ਸ਼ੁਰੂ ਹੋ ਜਾਂਦੀ ਹੈ, ਫਿਰ ਭਿੰਡੀ ਬਿਲਕੁਲ ਵਧੀਆ ਨਹੀਂ ਬਣਦੀ। ਲਓ ਜੀ, ਸਿਰਫ ਮੇਰਾ ਖਿਆਲ 1 ਮਿੰਟ ਹੋਇਆ ਸੀ ਤੇ ਨਾਲ ਹੀ ਆਪਾਂ ਕੱਟ ਕੇ ਪਾਤਾ ਟਮਾਟਰ। ਜੇ ਤੁਹਾਡੇ ਕੋਲੇ ਨਹੀਂ ਹੈਗਾ, ਤੁਸੀਂ ਨਹੀਂ ਪਾਉਣਾ, ਤਾਂ ਤੁਸੀਂ ਇੱਥੇ ਲੂਣ ਪਾ ਸਕਦੇ ਹੋ। ਜਿੰਨਾ ਤੁਸੀਂ ਸਬਜ਼ੀ ਦੇ ਵਿੱਚ ਲੂਣ ਪਾਉਣਾ, ਭਿੰਡੀ ਪਾਉਣ ਤੋਂ ਬਾਅਦ ਲੂਣ ਪਾ ਦਿਓ, ਬਿਲਕੁਲ ਵੀ ਜਿਹੜੀ ਆ ਲੇਸ ਆ ਚਿਪਚਿਪੀ ਨਹੀਂ ਬਣਦੀ ਉਹ। ਤੇ ਜਾਂ ਫਿਰ ਤੁਸੀਂ ਨਿੰਬੂ ਪਾ ਸਕਦੇ ਹੋ, ਜੇ ਨਿੰਬੂ ਨਹੀਂ ਹੈਗਾ ਇੱਕ ਚਮਚ ਦਹੀਂ ਦਾ ਪਾ ਸਕਦੇ ਹੋ, ਜੋ ਤੁਹਾਨੂੰ ਪਸੰਦ ਆ ਪਾ ਸਕਦੇ ਹੋ।
ਤੇ ਹਮੇਸ਼ਾ ਮੱਠੀ ਮੱਠੀ ਅੱਗ ਤੇ ਬਣਾਉਣੀ ਆ, ਨਾ ਹੀ ਬਹੁਤੀ ਜ਼ਿਆਦਾ ਤੇਜ਼ ਹੋਣੀ ਚਾਹੀਦੀ ਹੈ ਤੇ ਨਾ ਹੀ ਬਹੁਤੀ ਘੱਟ ਹੋਣੀ ਚਾਹੀਦੀ ਆ। ਕਈ ਪਹਿਲਾਂ ਭਿੰਡੀ ਭੁੰਨ ਲੈਂਦੇ ਨੇ, ਕਈ ਪਿਆਜ਼, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ, ਪਰ ਪਿਆਜ਼ ਦੇ ਪਾਣੀ ਨਾਲ ਥੋੜ੍ਹੀ ਜਿਹੜੀ ਭਿੰਡੀ ਆ ਸਟਿੱਕੀ ਹੋ ਜਾਂਦੀ ਆ। ਸੋ ਪਹਿਲਾਂ ਆਪਾਂ ਪਿਆਜ਼ ਭੁੰਨਿਆ। ਭਿੰਡੀ ਦੇ ਵਿੱਚ ਪਿਆਜ਼ ਆ ਜਿਹੜਾ ਬਹੁਤਾ ਨਹੀਂ ਭੁੱਜਦਾ, ਜੂਸੀ ਹੋਈ ਰਹਿੰਦਾ, ਫੇਰ ਹੀ ਭਿੰਡੀ ਸਵਾਦ ਬਣਦੀ ਆ। ਨਹੀਂ ਤਾਂ ਜੇ ਆਪਾਂ ਜ਼ਿਆਦਾ ਪਿਆਜ਼ ਨੂੰ ਭੁੰਨ ਦਈਏ ਫਿਰ ਉਹਦੇ ਪੱਤ ਜੇ ਬਣ ਜਾਂਦੇ ਨੇ, ਸਖਤ ਜਿਹਾ ਪਿਆਜ਼ ਹੋ ਜਾਂਦਾ, ਵਧੀਆ ਨਹੀਂ ਲੱਗਦਾ। ਲਓ ਜੀ, ਮੈਂ ਘੱਟੋ ਘੱਟ 5-6 ਮਿੰਟ ਭਿੰਡੀ ਨੂੰ ਭੁੰਨ ਲਿਆ। ਬਹੁਤ ਵਧੀਆ ਭਿੰਡੀ ਆਪਣੀ ਆ ਜਿਹੜੀ ਭੁੱਜ ਗਈ। ਤੇ ਹੁਣ ਆਪਾਂ ਇਹਦੇ 'ਚ ਬੇਸਿਕ ਮਸਾਲਾ ਹੀ ਪਾਇਆ, ਲੂਣ ਤੇ ਹਲਦੀ, ਮਿਰਚਾਂ ਆਪਾਂ ਪਹਿਲਾਂ ਪਾਈਆਂ ਹੋਈਆਂ ਨੇ। ਇੱਥੇ ਕੋਈ ਆਪਾਂ ਗਰਮ ਮਸਾਲਾ ਜਾਂ ਚਾਟ ਮਸਾਲਾ ਨਹੀਂ ਪਾਇਆ। ਤੁਹਾਨੂੰ ਪਸੰਦ ਹੈ, ਤੁਸੀਂ ਪਾਉਣਾ, ਤੁਸੀਂ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਮੈਨੂੰ ਨਾ ਇਹਦੇ 'ਚ ਅਦਰਕ ਲਸਣ ਪਸੰਦ ਆ ਤੇ ਨਾ ਹੀ ਮੈਨੂੰ ਇਹਦੇ ਵਿੱਚ ਕੋਈ ਹੋਰ ਮਸਾਲਾ ਪਸੰਦ ਆ, ਕਿਉਂਕਿ ਸਬਜ਼ੀ ਦਾ ਸਵਾਦ ਆ ਜਿਹੜਾ ਉੱਤੇ ਹੋਣਾ ਚਾਹੀਦਾ, ਮਸਾਲਿਆਂ ਦਾ ਥੱਲੇ। ਜਿੰਨੀ ਤੁਸੀਂ ਭਿੰਡੀ ਨੂੰ ਸਿੰਪਲ ਬਣਾਓਗੇ ਉਨੀ ਜ਼ਿਆਦਾ ਸਵਾਦ ਬਣਦੀ ਆ। ਮਸਾਲਿਆਂ ਦਾ ਬੈਲੈਂਸ ਹੋਣਾ ਚਾਹੀਦਾ ਸਬਜ਼ੀ ਦੇ ਵਿੱਚ, ਕਿੱਥੇ ਕਿਹੜਾ ਮਸਾਲਾ ਜਾਂਦਾ। ਹਰ ਸਬਜ਼ੀ ਦੇ ਵਿੱਚ ਗਰਮ ਮਸਾਲਾ, ਚਾਟ ਮਸਾਲਾ ਨਹੀਂ ਜਾਂਦਾ। ਬਾਕੀ ਸਾਰਿਆਂ ਦਾ ਆਪੋ ਆਪਣਾ ਸਵਾਦ ਹੁੰਦਾ। ਇਹਦੇ ਵਿੱਚ ਚਾਟ ਮਸਾਲਾ ਪੈ ਸਕਦਾ, ਪਰ ਮੈਂ ਟਮਾਟਰ ਪਾਇਆ ਹੋਇਆ, ਸੋ ਮੈਂ ਨਹੀਂ ਪਾਇਆ। ਹਲਕੀ ਹਲਕੀ ਅੱਗ ਤੇ ਮਸਾਲੇ ਪਾਉਣ ਤੋਂ ਬਾਅਦ ਵੀ ਆਪਾਂ 3-4 ਮਿੰਟ ਇਹਨੂੰ ਭੁੰਨਣਾ, ਬਿਲਕੁਲ ਵੀ ਕਾਹਲੀ ਨਹੀਂ ਕਰਨੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਆਪਾਂ ਇਹਨੂੰ ਉਤਾਰ ਲੈਂਦੇ ਹਾਂ ਥੱਲੇ। ਤੁਸੀਂ ਦੇਖ ਲਓ, ਕੱਲੀ ਕੱਲੀ ਭਿੰਡੀ ਪਈ ਆ, ਬਿਲਕੁਲ ਵੀ ਕਿਤੋਂ ਇਹ ਨਹੀਂ ਕਾਲੀ ਨਹੀਂ ਹੋਈ ਭਿੰਡੀ, ਬਿਲਕੁਲ ਉਵੇਂ ਹਰੀ ਹਰੀ ਪਈ ਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਮੈਂ ਤੁਹਾਨੂੰ ਖਿਲਾਰ ਕੇ ਦਿਖਾਉਂਗੀ ਵੀ ਕੱਲੀ ਕੱਲੀ ਆ। ਬਹੁਤ ਜ਼ਿਆਦਾ ਸਵਾਦ ਬਣਦੀ ਆ ਇਹ ਸਬਜ਼ੀ, ਜਿੰਨੀ ਦੇਖਣ ਨੂੰ ਸੋਹਣੀ ਲੱਗਦੀ ਆ ਉਨੀ ਖਾਣ ਨੂੰ ਸਵਾਦ ਲੱਗਦੀ ਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਿਨਾਂ ਮਸਾਲਿਆਂ ਤੋਂ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਬਣੀ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। Thank you.